ਆਪਣਾ ਨਾਮ ਦਾ ਕਿੱਥੇ ਸਟੋਰ ਹੈਗਾ ਤੁਹਾਡਾ ਜੀ ਮੇਰਾ ਨਾਮ ਜੀ ਹੈਪੀ ਰੋਡ ਆ ਇਹ ਸਟੋਰ ਹੈ ਜੇ ਇੱਕ ਇੱਕ ਕੋਲ ਸਟੋਰ ਚਭਾਰ ਰੋਡ ਕੋਈ ਇਬਰਤ ਕੀ ਗੱਲ ਹੋਈ ਹੈ ਜੀ ਐ ਰਾਤੀ ਕੋਈ 1:3 ਵਜੇ ਬੰਦੇ ਆਏ ਆ ਇੱਥੇ 35 ਤੋਂ 40 ਬੰਦੇ ਤੱਕ ਜਿਨ੍ਹਾਂ ਕੋਲ ਮਤਲਬ 5-7 ਬੰਦਿਆਂ ਕੋਲ ਹਥਿਆਰ ਸੀ ਤੇ ਉਹਨਾਂ ਨੇ ਬੰਦਿਆਂ ਨੂੰ ਬੱਦੀ ਬਣਾਇਆ ਤੇ ਗੱਡੀ ਇੱਕ ਟਰੱਕ ਤੇ ਇੱਕ ਅ ਮੰਦਰਾ ਲੋਡ ਕਰਕੇ ਥੁਲਾ ਹੈ ਐ ਸਾਨੂੰ 4 ਵਜੇ ਦੇ 21 ਮਿੰਟ ਤੇ ਬਾਹਰ ਕੈਮਰੇਆਂ ਤੋਂ ਪਤਾ ਲੱਗਾ ਕਿ ਉਹ ਟਰੱਕ ਨਿਕਲਿਆ ਅਸੀਂ ਸਾਨੂੰ 4:40 ਦੇ ਬੰਦਿਆਂ ਦੇ ਅੰਦਰੋਂ ਆਪਣੇ ਜਿਹੜੇ ਬੰਦੀ ਬਣੇ ਸੀ ਉਹਨਾਂ ਨੇ ਬੂਏ ਵਾੜ ਤੋੜ ਕੇ ਬਾਹਰ ਆਏ ਤੇ ਉਹਨਾਂ ਨੇ ਸਾਨੂੰ ਫੋਨ ਕੀਤਾ ਅਸੀਂ 4:40 ਤੇ 45 ਦੇ ਇੱਥੇ ਪਹੁੰਚ ਗਏ ਸੀ ਬੰਦੇ 35 ਤੋਂ 40 ਤੱਕ ਰਹੇ ਸੀ ਕੀ ਕੀ ਚੋਰੀ ਹੋਈ ਚੋਰੀ ਦੇਖੋ ਇਹ ਐਸਟੀਮੇਟ ਲੱਗਦਾ ਪਿਆ ਤਕਰੀਬਨ ਕੋਈ 1.5 ਤੋਂ ਲੈ ਕੇ 2 ਕਰੋੜ ਤੱਕ ਨੁਕਸਾਨ ਹੋਗਾ ਕਿਹੜੇ ਕਿਹੜੇ ਮਹਿੰਗੇ ਪਦਾਰਥ ਹੈ ਜਿਹੜੇ ਚੋਰੀ ਹੋਏ ਮਹਿੰਗੇ ਪਦਾਰਥ ਸਾਰੇ ਹੀ ਹੈ ਜੀ ਇੱਥੇ ਸਸਤਾ ਪਦਾਰਥ ਕੋਈ ਨਹੀਂਗਾ ਹੂੰ ਜੋ ਕਾਜੂ ਹੈ ਤੇ ਉਹ ਵੀ ਮਹਿੰਗਾ ਹੈ ਅੰਜੀਰ ਹੈ ਉਹ ਵੀ ਮਹਿੰਗੀ ਹੈ ਤੇ ਮੈਂ ਕਿਸੇ ਦਾ ਮਤਲਬ ਰੇਟ ਨਹੀਂ ਦੱਸ ਸਕਦਾ ਕੋਈ ਸਾਨੂੰ ਮਤਲਬ ਨਾ ਰੇਟ ਪਾਰਟੀਆਂ ਨੂੰ ਪਤਾ ਹੁੰਦਾ ਹੂੰ ਮਤਲਬ ਤਕਰੀਬਨ ਤਕਰੀਬਨ ਇੰਨਾ ਨੁਕਸਾਨ ਤਾਂ ਹੋਗਾ ਹੀ ਹੈ ਇਸ ਤੋਂ ਬਾਅਦ ਹੋ ਸਕਦਾ ਕੱਟ ਨਹੀਂ ਕਿ ਕਿੰਨੇ ਵਜੇ ਤੋਂ ਸਮਾਂ ਦੱਸਿਆ ਜਰਾ ਤੁਹਾਡੇ ਬੰਦੇ ਇੱਥੇ ਕਿੰਨੇ ਜਣੇ ਹੁੰਦੇ ਸਟੋਰ ਬੰਦੇ 7-8 ਤੱਕ ਆ ਗਏ ਜੀ ਤੇ ਉਹ ਹਥਿਆਰਾਂ ਦੇ ਨਾਲ ਆਏ ਸੀ ਉਹ ਹਥਿਆਰਾਂ ਨਾਲ ਆਏ ਸੀ 5 ਬੰਦੇ ਆ ਉਹ ਹਥਿਆਰ ਰਗਾ ਸੀ ਤੇ ਬਾਕੀ ਬੰਦਿਆਂ ਕੋਲ ਮਤਲਬ ਉਹਨੇ ਹਥਿਆਰ ਨਹੀਂ ਸੀ ਚਾਰ ਹੋਏਗਾ 5 ਬੰਦਿਆਂ ਤੋਂ ਉਹਨਾਂ ਨੇ ਵੇਖਿਆ ਤੋੜ ਬੰਦੀ ਬਣਾ ਲਈ ਤੁਹਾਡੇ ਬੰਦੇ ਨੇ ਹਾਂਜੀ ਬੰਦੇ ਬਣਾ ਕਿੰਨੇ ਵਜੇ ਡੈਮੇਜ ਦੇ ਬੰਦੀ ਬਣਾ ਡੇਢ ਵਜੇ ਅੰਦਰ ਆਏ ਜੀ ਪਰ ਇਹ 4 ਵਜੇ ਦੇ ਤਕਰੀਬ ਗਏ ਉਹ ਲੱਗਦਾ ਕੋ ਵੱਡਾ ਘਾਟਾ ਪੈ ਗਿਆ ਜੀ ਹਾਂਜੀ ਇਹਦੇ ਬਹੁਤ ਵੱਡਾ ਘਾਟਾ ਹੈ ਸੀ ਵਪਾਰੀਆਂ ਦਾ ਮਾਲ ਕਿੰਨੇ ਵਪਾਰੀਆਂ ਦਾ ਮਾਲ ਹੁੰਦਾ ਹੈ ਕੁਪਾਰੀ ਸੰਦ ਭੇਜਦੇ ਆ ਅਸੀਂ ਰੈਂਟ ਤੇ ਉਹਨਾਂ ਦਾ ਮਾਲ ਰੱਖਨੇ ਆ ਤੇ ਇਸ ਟਾਈਮ ਸਾਨੂੰ ਵੀ ਮਤਲਬ ਉਹ ਪਾਰੀ ਵੀ ਸਾਥ ਦੇ ਰਹੇ ਬੜਾ ਉਹ ਵੀ ਲੱਗੇ ਆ ਕਿ ਕਹਿੰਦੇ ਛੇਤੀ ਜੋ ਛੇਤੀ ਫੜੇ ਜਾਣਗੇ ਉਸ ਮੌਕੇ ਤੇ ਪਹੁੰਚੀ ਪੁਲਿਸ ਹਾਂ ਪੁਲਿਸ ਗਏ ਪੁਲਿਸ ਕਮਿਸ਼ਨ ਸਾਹਿਬ ਨੂੰ ਗਏ ਆ ਉਹ ਸੀਸੀਟੀਵੀ ਸਾਹਮਣੇ ਆਈ ਸੀਸੀਟੀਵੀ ਕਹਿੰਦਾ ਤੁਹਾਨੂੰ ਇੱਕ ਫੋਟੋ ਭੇਜੀ ਹੈ ਕਲਿੱਪ ਤੇ ਗੱਡੀਆਂ ਜਦੋਂ ਬਾਹਰ ਨਿਕਲੀਆਂ ਚੱਕੀ ਤੇ ਕੀ ਮੰਗ ਕਰਦੇ ਹੋ ਤੁਸੀਂ ਮੰਗ ਆਨੇ ਚ ਜਲਦੀ ਜਲਦੀ ਚੋਲ ਫੜੇ ਜਾਣ ਤੇ ਦੇਖੋ ਮੇਰਾ ਹੁਕ ਮੰਗਣਾ ਸਾਡਾ ਲੋਕਾਂ ਦਾ ਮਾਲ ਜਿਹੜਾ ਸਸਤੀ ਰੋਏ ਤੇ ਜਿਹੜਾ ਦਾ ਕਿ ਲੋਕ ਤੁਹਾਡੇ ਤੇ ਵਿਸ਼ਵਾਸੇ ਕਰਕੇ ਇਨਾ ਮਾਲ ਰੱਖਦੇ ਨੇ ਲੋਕੀ ਵਿਸ਼ਵਾਸ ਕਰਦੇ ਆ ਲੋਕੀ ਹਰਦੇ ਵਿਸ਼ਵਾਸ ਕਰਦੇ ਆ ਤੇ ਇਨਾ ਮਾਲ ਰੱਖਦੇ ਆ ਤੇ ਬਾਕੀ ਸਾਡਾ ਵੀ ਹੁਣ ਜੇ ਗਵਰਨਮੈਂਟ ਚਾਵੇ ਤੇ ਸਾਥ ਦੇਵੇ ਤੇ ਇਹ ਵਿਸ਼ਵਾਸ ਨੂੰ ਪੂਰਾ ਕੰਪਲੀਟ ਹੀ ਰਵੇ ਸਾਰੀ ਉਮਰ ਆਪਣੇ ਬਰਦਰ ਸਕੇ ਤੋਂ ਕੱਲੇ। ਮੈਂ ਸੱਚੂ ਚਾਟੀਵੰਦ। ਕੀ ਸਰ ਮਾਮਲਾ ਕੀ ਹੋਇਆ ਜੀ ਕਿਥੇ ਸਟੋਰ ਹੈਗਾ ਕਿ ਕਿੰਨੇ ਚੋਰੀ? ਇੱਥੇ ਬਨਕੜਾ ਇੱਕ ਕੋਡ ਸਟੋਰ ਆ ਉੱਥੇ ਆਏ ਹਾਂ ਮੌਕਾ ਦੇਖਿਆ ਵਾ ਤਸਦੀਕ ਕੀਤਾ ਜਾ ਰਿਹਾ। ਤੇ ਕੋਡ ਸਟੋਰ ਤੋਂ ਕੁਝ ਕਾਜੂ ਕਾਜੂ ਜਿਵੇਂ ਅੰजीर ਆ ਇਹੋ ਜਿਹੀਆਂ ਵੈਰਾਈਟੀਆਂ ਕੁਝ ਨਾ ਉਹ ਅਨੁਪਛਾਤੇ ਕੀ ਕੰਪਲੇਂਟ ਆਈ ਹੈ ਤੇ ਲੈ ਕੇ ਆਇਆ ਇੱਥੇ। ਤੇ ਉਸ ਮਦਦਗਰੀ ਆ ਤੁਸੀਂ ਕਰਕੇ ਕਾਰਵਾਈ ਕੀਤੀ ਤੇ ਤੁਸੀਂ ਵੀ ਕੋਈ ਸਮਝ ਨਹੀਂ ਸਰ ਚੈੱਕ ਕਰ ਰਹੇ ਆ ਜੀ ਚੈੱਕ ਕਰਕੇ ਚੈੱਕ ਕਰਕੇ ਜੋ ਵੀ ਹੋਊਗਾ ਅਪਡੇਟ ਕੀਤੀ ਜਾਊਗੀ ਤੇ ਕਿੰਨੇ ਬੰਦੇ ਦੱਸੇ ਜਾ ਰਹੇ ਕੋਈ ਮਾਲਕ ਮਕਾਨ ਮਾਲਕ ਦੱਸਿਆ ਗਿਆ ਸਟੋਰ ਨੂੰ ਉਹ ਇਹ ਤਸਦੀਕ ਕਰ ਰਹੇ ਪੁਸ਼ਕਿਸ਼ ਕਰ ਰਹੇ ਉਹਨਾਂ ਕੋਲ ਮਾਮਲਾ ਰਿਪੋਰਟ ਕਰ ਲਿਆ ਹਾਂ ਹਾਂ ਜੀ ਮਾਮਲਾ ਦਰਜ ਕਰਕੇ ਤੇ ਤੁਸੀਂ ਸਟਾਰਟ ਕਰਨਾ ਜੀ ਆਤਮਾ ਜੀ ਕਿੱਥੇ ਕੰਮ ਕਰਦੇ ਕਿੱਕੇ ਕੌਂਸਟ੍ਰਕਟਰ ਚ ਕਿਹਨੇ ਚੇਤੇ ਕੰਮ ਕਰ ਰਹੇ 8-10 ਸਾਲੋਂ ਜੀ ਤੇ ਕੀ ਘਟਰਾ ਵਾਪਰੀ ਰਾਤੀ ਰਾਤੀ ਜੀ 2 1:30 ਵਜੇ ਦੇ ਵਿੱਚ ਵਿੱਚ 2 ਵਜੇ ਦੇ ਵਿੱਚ ਬੰਦੇ ਆਏ ਹਾਂ ਤੇ ਤੇ ਆਰਨਾ ਕੋਲ ਤੇ ਉਹ ਨਾਲ ਕੇ ਮਾਰਨ ਦੀ ਕੀਤੀ ਆ ਕਿ ਨੇ ਇਸ ਤੇ ਰੱਖ ਲੈ ਕਨੇਕ ਤੇ ਰੱਖ ਲੈ ਤੇ ਬੰਦ ਰਾਨੂੰ ਸਾਰਿਆਂ ਨੂੰ 6-7 ਜਾਣੇ ਨੇ ਤੇ 6-7 ਨੇ ਹਾਂ 6-7 ਤੇ ਬੰਦ ਕਮਰੇ ਚ ਤੁਸੀਂ ਨਾ ਇੱਥੇ ਆ ਜੀ ਉਹ ਬੰਦੇ ਚ ਹਾਂ ਜੀ ਸਾਨੂੰ ਉਹ ਕਮਰੇ ਚ ਬੰਦ ਕਰਿਆ ਤੇ ਆਏ ਕਿਸ ਚੋਂ ਉਪਰ ਆਏ ਕਾਦੇ ਤੇ ਆਏ ਜੇ ਪਹਿਲੋਂ ਤੇ ਉਤਰਾ ਹੀ ਆਇਆ ਪੌੜੀ ਲੱਗੀ ਪਿੱਛੇ ਤੇ ਫੇਰ ਉਹ ਗੱਡੀ ਤੇ ਵੀ ਆਈ ਹਾਂ ਕਿੰਨਾ ਮਟੀਰੀਅਲ ਲੈ ਕੇ ਚੁੱਕਿਆ ਵੜਾ ਲੈ ਗਿਆ ਵੀ ਬਹੁਤ ਜਨ ਜੇ ਸੀਸੀਟੀਵੀ ਕੈਮਰੇ ਲੱਗੇ ਸੀ ਤੇ ਹਾਂਜੀ ਲੱਗੇ ਉਹ ਵੀ ਚੁੱਕੇ ਲੱਗੇ ਸੀਸੀਟੀਵੀ ਕੈਮਰੇ ਹਾਂਜੀ ਉਹ ਕਹਿੰਦੇ ਮਾਰੇ ਮੋੜੇ ਤਾਂ ਨਹੀਂ ਮਾਰਿਆ ਮੈਨੂੰ ਮਾਰੇ ਬੰਦੇ ਨਹੀਂ ਤੇ ਮਹਿੰਗਾ ਸਮਾਰਕਟਾ ਕਰਦਾ ਕਾਜੂ ਜੀ ਸਭ ਤੋਂ ਜਿਹੜਾ ਹਾਂਜੀ ਕਾਲੀ ਮਿਰਚ ਹੋ ਗਈ ਸਮਾਂ ਕਿੰਨੇ ਵਜੇ ਦਾ ਸੀ ਸਮਾਂ ਹੈਗਾ ਸੀ 1:30 ਤੋਂ 1:30 ਵਜੇ ਤੱਕ ਕਿੰਨੇ ਵਜੇ ਤੱਕ ਉਹ ਇੱਥੇ ਰਹੇ ਉਹ ਗਏ ਜੀ ਜਦੋਂ ਬਾਬਾ ਬੋਲੇ 4 ਵਜੇ ਹਾਂਜੀ ਤੇ ਸਾਡੇ ਆਰਮੀਰ ਕੋਈ ਨਹੀਂ ਹਾਂਜੀ ਕੋਈ ਸਹੀ ਮੌਕੇ ਤੇ ਹਾਂਜੀ ਕੋਈ ਸਹੀ ਮੌਕੇ ਪੁਲਿਸ ਸੇਰੇ ਸਾਨੂੰ ਜਿਹਨਾਂ ਅਸੀਂ ਖੁੱਲੇ ਆ ਨਾ ਉਹ ਵੇਖੋ ਤੇ ਫਿਰ ਅਸੀਂ ਫੋਨ ਕੀਤਾ ਸਰਦਾਰ ਨੂੰ ਫਿਰ ਆ ਉਹ ਕਹਿੰਦੇ ਜੀ ਫੋਨ ਵੀ ਤੁਹਾਡੇ ਰੱਖ ਲਈ ਸੀ ਉਹਨਾਂ ਨੇ ਸਾਰੇ ਫੋਨ ਹੁਣ ਪਹਿਲਾਂ ਖੋਲੇ ਜੀ ਸ਼ਾਇਦ 7 ਕਿੰਨੇ ਆਣੇ ਦੱਸਿਆ ਜੀ 7 ਜਣੇ ਉਹ ਕਿੰਨੇ ਆਣੇ ਸੀ ਉਹ ਤੇ 35 40 ਆਣੇ ਹੋਣਾਂ ਦਾ ਟੱਪ ਕਾਇਆ ਸੀ ਕੋਈ ਦਾ ਹਾਂਜੀ ਹਾਂਜੀ ਤੇ ਫਿਰ ਕਹਿੰਦੇ ਉਸ ਤੋਂ ਬਾਅਦ ਉਹ ਵੀ ਥੋੜਾ ਜਿਹਾ ਹਾਂਜੀ ਸਭ ਖੋਲੇ ਉਹਨਾਂ ਹੀ ਖੋਲੇ ਕਿਸ ਨੇ ਸਾਡੇ ਬਰਦਨ ਨੂੰ